ਉਧਰ ਦਿੱਲੀ ਬਲਾਸਟ ਦੇ ਵਿੱਚ ਨਵੀਂ ਅਪਡੇਟ ਹੈ ਕਿ ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭੂਟਾਨ ਦੌਰੇ ਤੋਂ ਪਹੁੰਚੇ ਨੇ ਤੇ ਸਿੱਧਾ ਏਅਰਪੋਰਟ ਤੋਂ ਉਹ ਉਹਨਾਂ ਲੋਕਾਂ ਦਾ ਹਾਲ ਜਾਣਨ ਲਈ ਪਹੁੰਚੇ ਨੇ ਜਿਹੜੇ ਕਿ ਇਸ ਵੱਡੇ ਵਿਸਫੋਟ ਦੌਰਾਨ ਜਿਹੜੇ ਨੇ ਜ਼ਖਮੀ ਹੋਏ ਸੀਗੇ, ਕਿਉਂਕਿ ਹੁਣ ਤੱਕ ਗਿਆਰਾਂ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਔਰ ਚੌਵੀ ਤੋਂ ਵੱਧ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲ ਚਾਲ ਜਾਣਨ ਦੇ ਲਈ ਉੱਥੇ ਪਹੁੰਚੇ ਨੇ। ਦਿੱਲੀ ਧਮਾਕੇ ਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਐਕਸ ਹੈਂਡਲ ਤੇ ਵੀ ਲਿਖਦੇ ਨੇ ਕਿ ਬਦਲਾ ਜ਼ਰੂਰ ਲਿਆ ਜਾਏਗਾ। ਫਿਲਹਾਲ ਪੰਜ ਟੀਮਾਂ ਤਲਾਸ਼ਾਂ ਤਲਾਸ਼ ਦੇ ਵਿੱਚ ਲੱਗੀ ਹੋਈ ਹੈ ਔਰ ਉਧਰ ਐਲਐਨਜੇਪੀ ਹਸਪਤਾਲ ਜਿਹੜਾ ਆ, ਉੱਥੇ ਦਿੱਲੀ ਦੇ ਵਿੱਚ ਜਿਹੜਾ ਆ ਪੀਐਮ ਮੋਦੀ ਜਿਹੜੇ ਪਹੁੰਚੇ ਨੇ, ਤਕਰੀਬਨ ਤੀਹ ਮਿੰਟ ਉਹਨਾਂ ਨੇ ਇੱਥੇ ਬਿਤਾਏ ਆ ਔਰ ਇਸ ਤੋਂ ਬਾਅਦ ਹੁਣ ਸ਼ਾਮ ਨੂੰ ਉਹ ਇੱਕ ਮੀਟਿੰਗ ਜਿਹੜੀ ਹੈ ਉਹਦੀ ਸਮੀਖਿਆ ਕਰਨਗੇ। ਔਰ ਫਿਲਹਾਲ ਐਕਸ ਦੇ ਉੱਤੇ ਉਹਨਾਂ ਨੇ ਲਿਖਿਆ ਵੀ ਇਹਦੀ ਸਾਜ਼ਿਸ਼ ਰਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਮੋਦੀ ਕਰੀਬ ਅੱਧਾ ਘੰਟਾ ਇਸ ਹਸਪਤਾਲ ਦੇ ਅੰਦਰ ਰਹੇ ਨੇ ਔਰ ਗੱਲਬਾਤ ਕੀਤੀ ਆ ਔਰ ਅੱਜ ਸ਼ਾਮ ਨੂੰ ਕੈਬਨਿਟ ਸੁਰੱਖਿਆ ਮਾਮਲੇ ਦੇ ਵਿੱਚ ਜਿਹੜੀ ਹੈ ਇੱਕ ਬੈਠਕ ਜਿਹੜੀ ਆ ਹੋਏਗੀ ਔਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜਾ ਆ ਉਹ ਪੀਐਮ ਮੋਦੀ ਨੂੰ ਇਸ ਪੂਰੀ ਘਟਨਾ ਦਾ ਬਿਊਰੋ ਦੇਣਗੇ, ਕਿਉਂਕਿ ਪੀਐਮ ਮੋਦੀ ਕਾਫੀ ਜਿਹੜੇ ਸਖਤ ਨਜ਼ਰ ਆ ਰਹੇ ਸੀਗੇ, ਕਿਉਂਕਿ ਨੈਸ਼ਨਲ ਕੈਪੀਟਲ ਦੇ ਵਿੱਚ ਅਜਿਹਾ ਕੁਝ ਹੋ ਜਾਣਾ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜੇ ਕਰਦਾ ਆ। ਫਿਲਹਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭੂਟਾਨ ਦੌਰੇ ਤੋਂ ਸਿੱਧਾ ਜਦੋਂ ਉਹ ਏਅਰਪੋਰਟ ਉਤਰਿਆ ਤੇ ਉਹ ਉਸ ਦਿੱਲੀ ਦੇ ਹਸਪਤਾਲ ਪਹੁੰਚਿਆ, ਜਿੱਥੇ ਕਿ ਜ਼ਖਮੀ ਜਿਹੜੇ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਤੇ ਉਹ ਜ਼ੇਰੇ ਇਲਾਜ ਨੇ ਉਸ ਹਸਪਤਾਲ ਦੇ ਵਿੱਚ। ਫਿਲਹਾਲ ਇਹ ਬਹੁਤ ਵੱਡੀ ਤੇ ਅਹਿਮ ਖਬਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਇਸ ਸਮੇਂ ਦਿੱਲੀ ਦੇ ਹਸਪਤਾਲ ਵਿੱਚ ਗਏ ਨੇ, ਤੀਹ ਮਿੰਟ ਬਿਤਾਏ ਨੇ ਤੇ ਉਸ ਤੋਂ ਬਾਅਦ ਇੱਕ ਟਵੀਟ ਕੀਤਾ ਹੈ ਉਹਨਾਂ ਨੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ।